ਇਹ ਤਾਂ ਉਹੀ ਆ, ਲਾਈਟਾਂ ਸਲੋ ਕਰ ਦੇ, ਲਾਈਟ ਡਿਮ ਕਰਕੇ ਜਾ ਯਾਰ।
ਬਠਿੰਡਾ ਵਿੱਚ ਲਗਾਤਾਰ ਹੀ ਪੁਲਿਸ ਦਾ ਜਿਹੜਾ ਐਕਸ਼ਨ ਹੈ ਉਹ ਸ਼ੁਰੂ ਹੋ ਜਾਂਦਾ ਹੈ। ਤੁਸੀਂ ਦੇਖ ਰਹੇ ਹੋ eight ਨਿਊਜ਼ ਪੰਜਾਬ। eight ਨਿਊਜ਼ ਪੰਜਾਬ ਵਿੱਚ ਵੱਡੀ ਅਪਡੇਟ ਹੈ ਜਿਹੜੀ ਤੁਹਾਡੇ ਨਾਲ ਸਾਂਝੀ ਕੀਤੀ ਜਾਂਦੀ ਹੈ। ਬਠਿੰਡਾ ਵਿੱਚ ਤੀਜੇ ਦਿਨ ਹੈ ਜਿਹੜਾ ਬਲੈਕ ਆਊਟ ਆ ਉਹ ਹੋ ਜਾਂਦਾ ਹੈ, ਲੇਕਿਨ ਲੋਕ ਹੱਲੇ ਵੀ ਕਿਤੇ ਨਾ ਕਿਤੇ ਜਾਗਰੂਕ ਨਹੀਂ ਹੋ ਰਹੇ ਹੈ, ਕਿਉਂਕਿ ਜਿਹੜੀ ਲਾਈਟਾਂ ਲਗਾਤਾਰ ਗੱਡੀ ਅਤੇ ਵਹੀਕਲਾਂ ਦੀ ਜਿਹੜੀ ਲਾਈਟਾਂ ਉਹ ਲਗਾਤਾਰ ਨਜ਼ਰ ਆ ਰਹੀਆਂ ਬਠਿੰਡਾ ਦੀ ਸੜਕਾਂ ਤੇ। ਲੇਕਿਨ ਸੜਕਾਂ ਦੇ ਹਾਲਾਤ ਦਿਖਾ ਦਿੰਦੇ ਆ ਕਿ ਸੜਕਾਂ ਜਿਹੜੀਆਂ ਨੇ ਉਹ ਹਨੇਰੇ ਦੇ ਵਿੱਚ ਘੁੱਪ ਨੇ, ਲੇਕਿਨ ਜਿਹੜੇ ਵਹੀਕਲ ਚਾਲਕ ਨੇ ਉਹ ਕਿਸੇ ਨਾ ਕਿਤੇ ਸਮਝ ਨਹੀਂ ਰਹੇ ਇਸ ਗੱਲ ਨੂੰ ਤੇ ਲਗਾਤਾਰ ਆਪਣੀ ਲਾਈਟਾਂ ਜਿਹੜੀਆਂ ਉਹ ਜਲਾ ਕੇ ਸੜਕਾਂ ਤੇ ਘੁੰਮਦੇ ਰਹਿੰਦੇ ਨੇ। ਲੇਕਿਨ ਉਹਨਾਂ ਨੂੰ ਡੀਸੀ ਬਠਿੰਡਾ ਵੱਲੋਂ ਵੀ ਹਦਾਇਤ ਕੀਤੀ ਜਾਂਦੀ ਹੈ। ਤੁਸੀਂ ਤਸਵੀਰਾਂ ਵੇਖ ਸਕਦੇ ਹੋ ਕਿ ਇਹਨਾਂ ਤਸਵੀਰਾਂ ਦੇ ਵਿੱਚ ਹੱਲੇ ਵੀ ਲਾਈਟਾਂ ਜਿਹੜੀਆਂ ਉਹ ਵਹੀਕਲਾਂ ਦੀਆਂ ਨਜ਼ਰ ਆ ਰਹੀਆਂ ਨੇ, ਲੇਕਿਨ ਲੋਕ ਕਿਤੇ ਨਾ ਕਿਤੇ ਸਮਝਦੇ ਨਜ਼ਰ ਨਹੀਂ ਆ ਰਹੇ। ਤਸਵੀਰਾਂ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਲਗਾਤਾਰ ਇਹ ਤਸਵੀਰਾਂ eight ਨਿਊਜ਼ ਪੰਜਾਬ ਵੱਲੋਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ ਤੇ ਕਿਤੇ ਤਾਂ ਕੁੱਪ ਹਨੇਰਾ ਨਜ਼ਰ ਆ ਰਿਹਾ ਹੈ ਤੇ ਦੂਜੇ ਪਾਸੇ ਵਹੀਕਲਾਂ ਦੀਆਂ ਜਿਹੜੀਆਂ ਲਾਈਟਾਂ ਉਹ ਵੀ ਨਜ਼ਰ ਆ ਰਹੀਆਂ ਨੇ। ਤਸਵੀਰਾਂ ਤੁਸੀਂ ਲਗਾਤਾਰ ਦੇਖ ਸਕਦੇ ਹੋ ਕਿ ਇਸ ਸਮੇਂ ਅਸੀਂ ਹਾਜੀ ਰਤਨ ਚੌਂਕ ਤੇ ਖੜੇ ਹਾਂ। ਹਾਜੀ ਰਤਨ ਚੌਂਕ ਦੇ ਵਿੱਚ ਲਗਾਤਾਰ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਜਾ ਰਹੀਆਂ, ਲੇਕਿਨ ਇਹ ਵਹੀਕਲ ਵਾਲੇ ਨੇ ਜਿਹੜੇ ਉਹ ਕਿਤੇ ਨਾ ਕਿਤੇ ਸਮਝ ਨਹੀਂ ਰਹੇ, ਕਿਉਂਕਿ ਹਨੇਰਾ ਹੈ, ਅਗਲਿਆਂ ਨੂੰ ਡਰ ਵੀ ਲੱਗਦਾ ਹੈ, ਕਿਉਂਕਿ ਜਿਹੜਾ ਮਾਹੌਲ ਹੈ ਉਹ ਪੰਜਾਬ ਦਾ ਜਿਹੜਾ ਖਰਾਬ ਨਜ਼ਰ ਆ ਰਿਹਾ ਹੈ, ਕਿਉਂਕਿ ਕਿਤੇ ਲੁੱਟਾਂ ਖੋਹਾਂ ਦੇ ਵਾਰਦਾਤਾਂ ਵੀ ਹੁੰਦੀਆਂ ਨੇ, ਕਿਤੇ ਡਰ ਦੇ ਮਾਰੇ ਲਾਈਟਾਂ ਨਹੀਂ ਬੰਦ ਹੁੰਦੀਆਂ। ਲੇਕਿਨ ਪੁਲਿਸ ਪ੍ਰਸ਼ਾਸਨ ਨੂੰ ਕਿਤੇ ਨਾ ਕਿਤੇ ਇਸ ਗੱਲ ਵੱਲ ਵੀ ਧਿਆਨ ਰੱਖਣਾ ਪਵੇਗਾ, ਕਿਉਂਕਿ ਲਗਾਤਾਰ ਇਹ ਤਸਵੀਰਾਂ ਦੇਖ ਸਕਦੇ ਹੋ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਜਾ ਰਹੀਆਂ eight ਨਿਊਜ਼ ਪੰਜਾਬ ਵੱਲੋਂ। ਲਗਾਤਾਰ ਸਾਂਝੀਆਂ ਜਿਹੜੀਆਂ ਤਸਵੀਰਾਂ ਨੇ ਉਹ ਤੁਸੀਂ ਵੇਖ ਸਕਦੇ ਹੋ, ਤੁਹਾਡੇ ਨਾਲ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ। ਸਤਿ ਸ਼੍ਰੀ ਅਕਾਲ ਵੀਰੇ, ਕੀ ਨਾਮ ਹੈ, ਕੀ ਕਹਿਣਾ ਚਾਹੁੰਦੇ ਹੋ? ਬਲੈਕ ਆਊਟ ਹੋਇਆ ਪਿਆ ਨੇ ਕਿ ਕਿਤੇ ਨਾ ਕਿਤੇ
ਮੇਰਾ ਨਾਮ ਵਿੱਕੀ ਹੈ ਬਾਈ ਜੀ, ਮੈਂ ਹਾਜੀ ਰਾਮ ਇੱਕ ਨੰਬਰ ਦਾ ਵਸਨੀਕ ਹਾਂ।
ਹਾਂ, ਕਿਤੇ ਨਾ ਕਿਤੇ ਜਿਹੜੇ ਵਹੀਕਲ ਸਵਾਰ ਨੇ ਉਹ ਆਪਣੀ ਲਾਈਟਾਂ ਜਲਾ ਰਹੇ ਨੇ, ਲੇਕਿਨ ਬਠਿੰਡਾ ਵਿੱਚ ਲਗਾਤਾਰ ਤੀਜਾ ਦਿਨ ਹੋ ਗਿਆ ਬਲੈਕ ਆਊਟ ਹੁੰਦੇ।
ਬਾਈ ਜੀ, ਬਲੈਕ ਆਊਟ ਤਾਂ ਹੈਗਾ, ਪਰ ਲੋਕਾਂ ਦਾ ਦੇਖੋ ਆ ਹੁਣ ਵਹੀਕਲ ਆ ਰਹੇ ਆ, ਸਾਰੀਆਂ ਲਾਈਟਾਂ ਚੱਲ ਰਹੀਆਂ, ਇਹ ਬਲੈਕ ਆਊਟ ਦਾ ਕੀ ਭਾਵ ਹੈ? ਜਦੋਂ ਆਪਣੇ ਲੋਕ ਹੀ ਨਹੀਂ ਸਮਝ ਰਹੇ ਇਸ ਗੱਲ ਨੂੰ, ਫਿਰ ਆਪਾਂ ਨੂੰ ਬਲੈਕ ਆਊਟ ਕਰਨ ਦਾ ਕੀ ਫਾਇਦਾ? ਹੁਣ ਤੁਸੀਂ ਆ ਘਰਾਂ 'ਚ ਦੇਖੋ, ਆ ਦੁਕਾਨਾਂ 'ਚ ਦੇਖੋ, ਸ਼ਰੇਆਮ ਉਹ ਕੈਮਰੇ ਚੱਲੀ ਜਾਂਦੇ ਆ, ਉਹਨਾਂ ਦੇ ਲਾਈਟਾਂ ਚੱਲਦੀਆਂ ਛੱਡ ਗਏ ਆ, ਪਰ ਸਰਕਾਰ ਪ੍ਰਸ਼ਾਸਨ ਦੇ ਵੱਲ ਕੋਈ ਧਿਆਨ ਨਹੀਂ ਦਿੰਦਾ।
ਹੋਰ ਕੀ ਕਹਿਣਾ ਚਾਹੋਗੇ, ਕਿਉਂਕਿ ਡੀਸੀ ਬਠਿੰਡਾ ਵੱਲੋਂ ਲਗਾਤਾਰ ਅਪੀਲ ਕੀਤੀ ਜਾ ਰਹੀ ਹੈ ਤੇ ਪੰਜਾਬ ਪੁਲਿਸ ਲਗਾਤਾਰ ਗਸ਼ਤ ਕਰਦੀ ਨਜ਼ਰ ਆ ਰਹੀ ਹੈ?
ਬਾਈ ਜੀ, ਅਸੀਂ ਅਸੀਂ ਆਪ ਚੌਂਕਾਂ 'ਚ ਖੜ੍ਹ ਕੇ ਹੀ ਲੋਕਾਂ ਨੂੰ ਜਾਗਰਤ ਕਰ ਰਹੇ ਹਾਂ, ਭਾਈ ਆਹ ਲਾਈਟਾਂ ਬੰਦ ਕਰੋ, ਕਿਉਂਕਿ ਪ੍ਰਸ਼ਾਸਨ ਨੇ ਵੀ ਹਦਾਇਤਾਂ ਜਾਰੀ ਕੀਤੀਆਂ। ਅਸੀਂ ਤੁਹਾਡੇ ਸਾਹਮਣੇ ਅਸੀਂ ਆਪ ਮੋਟਰਸਾਈਕਲ ਵਹੀਕਲਾਂ ਨੂੰ, ਕਾਰਾਂ ਵਾਲਿਆਂ ਨੂੰ ਅਸੀਂ ਆਪ ਕਹਿ ਰਹੇ ਹਾਂ, ਭਾਈ ਲਾਈਟਾਂ ਬੰਦ ਕਰਕੇ।